ਹੋਣ ਦੇ ਨਾਲ ਹੈ। ਜੇ ਰਾਤ ਨਾ ਹੁੰਦੀ ਤੇ ਦਿਨ ਦੀ ਕੋਈ ਬਹੁਤੀ ਮਹਾਨਤਾ ਹੋਣੀ ਨਹੀਂ ਸੀ, ਜਾਂ ਬਿਲਕੁਲ ਹੋਣੀ ਨਹੀਂ ਸੀ। ਜੇ ਸਦਾ ਦਿਨ ਹੀ ਹੁੰਦਾ ਤੇ ਕਿਸੇ ਨੇ ਦਿਨ ਚੜ੍ਹਨ ਦੀ ਉਡੀਕ ਹੀ ਨਹੀਂ ਸੀ ਕਰਨੀ, ਕਿਸੇ ਨੂੰ ਰਾਤ ਪੈਣ ਤੇ ਸੌਣ ਦੀ ਚਿੰਤਾ ਹੀ ਨਹੀਂ ਸੀ ਹੋਣੀ। ਜੇ ਰਾਤ ਹੈ ਤੇ ਦਿਨ ਦੀ ਮਹਾਨਤਾ ਹੈ ਵੀ ਦਿਨ ਚੜ੍ਹੇਗਾ, ਆਹ ਕੰਮ ਕਰਾਂਗੇ, ਗੁਰੂ ਦੇ ਦਰਸ਼ਨ ਕਰਾਂਗੇ, ਸੰਗਤ ਕਰਾਂਗੇ, ਕੋਈ ਕਾਰੋਬਾਰ ਕਰਾਂਗੇ, ਰੋਜੀ ਰੋਟੀ ਕਮਾਵਾਂਗੇ। ਜੇ ਝੂਠ ਨਾ ਹੁੰਦਾ ਤੇ ਸੱਚ ਦੀ ਕੋਈ ਮਹਾਨਤਾ ਨਹੀਂ ਸੀ ਹੋਣੀ। ਜੇ ਦੁੱਖ ਨਾ ਹੁੰਦਾ ਤੇ ਸੱਚ ਦੀ ਕੋਈ ਮਹਾਨਤਾ ਨਹੀਂ ਸੀ ਹੋਣੀ। ਤੇ ਜੇ ਦੁਨੀਆ ਤੇ ਪਾਪ ਨਾ ਹੁੰਦੇ, ਸਾਡੇ 'ਚ ਔਗਣ ਨਾ ਹੁੰਦੇ, ਗੁਨਾਹ ਨਾ ਹੁੰਦੇ, ਤੇ ਸ਼ਾਇਦ ਗੁਰੂ ਦੀ ਲੋੜ ਵੀ ਨਾ ਪੈਂਦੀ। ਭਗਤ ਰਵਿਦਾਸ ਜੀ ਨੇ ਤੇ ਬੜਾ ਡਟ ਕੇ ਕਹਿਤਾ, ਜੋ ਪੈ ਹਮ ਨਾ ਪਾਪ ਕਰੰਤਾ ਅਹੇ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਦੁਬਾਰਾ ਸਰਵਣ ਕਰਨਾ। ਜੋ ਪੈ ਹਮ ਨਾ ਪਾਪ ਕਰੰਤਾ ਅਹੇ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਐ ਪਰਮੇਸ਼ਰ, ਜੇ ਮੈਂ ਪਾਪ ਨਾ ਕਰਦਾ, ਜੇ ਮੈਂ ਗੁਨਾਹ ਨਾ ਕਰਦਾ, ਇਹ ਮੇਰੀ ਵਡਿਆਈ ਹੈ, ਮਨੁੱਖ ਦੀ ਵਡਿਆਈ, ਮੈਂ ਪਾਪ ਕਰਦਾ ਹਾਂ, ਮੈਂ ਔਗਣ ਕਰਦਾ ਹਾਂ, ਤੇ ਇਹਦੇ ਕਰਕੇ ਤੇਰੇ ਬਹੁਤਿਆਂ ਨਾਵਾਂ ਚੋਂ ਇੱਕ ਨਾਮ ਬਖਸ਼ਿੰਦਾ ਹੈ, ਪਤਿਤ ਪਾਵਨ ਹੈ। ਮੈਂ ਪਾਪ ਕਰਦਾ ਤੇ ਤੂੰ ਮੈਨੂੰ ਬਖਸ਼ਦਾ ਹੈ। ਪਤਿਤ ਪਾਵਨ ਨਾਮ ਕੈਸੇ ਹੁੰਤਾ। ਤੇਰਾ ਪਤਿਤ ਪਾਵਨ ਜਿਹੜਾ ਪਤਿਤਾਂ ਨੂੰ ਉਧਾਰਨ ਵਾਲਾ ਹੈ, ਪਾਪੀਆਂ ਨੂੰ ਤਾਰਨ ਵਾਲਾ ਨਾਮ ਹੈ, ਇਹ ਨਹੀਂ ਸੀ ਹੋਣਾ। ਭਗਤ ਜੀ ਤਾਂ ਇਸ ਤੋਂ ਅੱਗੇ ਜਾ ਰਹੇ ਨੇ, ਕਹਿੰਦੇ, ਸਫਲ ਜਨਮ ਤਿਸ ਜਨ ਕਾ ਕੀਤਾ, ਜਿਨ ਕੀਨੋ ਸੌਤ ਬਿਧਾਤਾ। ਹੈਰਾਨ ਰਹਿ ਜਾਈਦਾ ਬਾਣੀ ਪੜ੍ਹ ਕੇ। ਇੰਨੀ ਬਰੀਕ ਬੁੱਧੀ ਨਹੀਂ ਹੈ ਵੀ ਇਹਨੂੰ ਸਾਰਾ ਵਿਚਾਰ ਲਈਏ, ਪਰ ਜਿੰਨੀ ਕੁ ਸਮਝ ਆਉਂਦੀ ਹੈ, ਹੈਰਾਨ ਕਰਨ ਵਾਲੀਆਂ ਗੱਲਾਂ ਨੇ, ਹੈਰਾਨ ਕਰਨ ਵਾਲੀਆਂ। ਕਿ ਐ ਪਾਤਸ਼ਾਹ, ਆਮ ਆਪਾਂ ਪੰਜਾਬੀ ਜਿਹਦਾ ਕੋਈ ਧੀ ਪੁੱਤਰ ਨਹੀਂ ਹੁੰਦਾ ਨਾ, ਤੇ ਉਹਦੇ ਵਾਸਤੇ ਬੜਾ ਇੱਕ ਘਿਰਣਾਯੋਗ ਸ਼ਬਦ ਵਰਤਿਆ ਜਾਂਦਾ ਹੈ ਕਿ ਉਹ ਔਂਤਰਾ ਹੈ, ਉਹ ਔਂਤਰਾ ਹੈ। ਔਰ ਸਮਾਜ ਦੇ ਵਿੱਚ ਉਹਦੀ ਜ਼ਿਆਦਾ ਹੈ ਤਾਂ ਕੁਦਰਤ ਦੇ ਵੱਸ ਨਾ, ਕਿਤੇ ਆਪਣੇ ਵੱਸ ਥੋੜ੍ਹੀ ਹੈ, ਪਰ ਸਮਾਜ ਉਹਦਾ ਬਹੁਤ ਸਤਿਕਾਰ ਮਾਣ ਨਹੀਂ ਹੁੰਦਾ ਹੈ, ਉਹਨੂੰ ਅਭਾਗਾ ਸਮਝਿਆ ਜਾਂਦਾ ਹੈ। ਤੇ ਭਗਤ ਜੀ ਵੇਖ ਲਓ ਕਿੱਥੇ ਚਲੇ ਗਏ। ਕਹਿੰਦੇ, ਸਫਲ ਜਨਮ ਤਿਸ ਜਨ ਕਾ ਕੀਤਾ, ਜਿਨ ਕੀਨੋ ਸੌਤ ਬਿਧਾਤਾ। ਉਸ ਜਨ ਦਾ, ਉਸ ਸੇਵਕ ਦਾ ਜਨਮ ਸਫਲ ਹੈ, ਜਿਨ੍ਹੇ ਪਰਮੇਸ਼ਰ ਨੂੰ ਸੌਂਤਰਾ ਕਰ ਲਿਆ। ਇੱਕ ਔਂਤਰਾ, ਉਹਦੇ ਉਲਟ ਸੌਂਤਰਾ, ਧੀਆਂ ਪੁੱਤਾਂ ਵਾਲਾ। ਕਿ ਉਸ ਜਨ ਦਾ, ਉਸ ਦਾਸ ਦਾ ਜਨਮ ਧੰਨ ਹੈ, ਜਿਨ੍ਹੇ ਉਸ ਪਰਮੇਸ਼ਰ ਨੂੰ ਸੌਂਤਰਾ ਕਰ ਲਿਆ। ਉਹਦੀ ਇੱਜ਼ਤ ਰਹਿ ਗਈ, ਉਹ ਧੀਆਂ ਪੁੱਤਾਂ ਵਾਲਾ ਬਣ ਗਿਆ। ਨਹੀਂ ਤੇ ਅਸੀਂ ਤਾਂ ਉਹਦੇ ਧੀਆਂ ਪੁੱਤ ਹੈ ਹੀ ਨਹੀਂ। ਸਾਡੇ ਤੇ ਕੋਈ ਉਹਦੇ ਦਾਸ ਵਾਲਾ, ਕੋਈ ਜਨ ਵਾਲਾ ਗੁਣ ਹੀ ਨਹੀਂ ਹੈਗਾ। ਸਫਲ ਜਨਮ ਤਿਸ ਜਨ ਕਾ ਕੀਤਾ, ਜਿਨ ਕੀਨੋ ਸੌਤ ਬਿਧਾਤਾ। ਧੰਨ ਉਹ ਜਨ ਜਿਨ੍ਹਾਂ ਨੇ ਪਰਮੇਸ਼ਰ ਦੀ ਵੀ ਇੱਜ਼ਤ ਰੱਖੀ ਹੋਈ ਹੈ। ਨਾ ਤੂੰ ਆਵੇਂ ਵਸ ਬਹੁਤ ਘਣਾਵਣੇ, ਨਾ ਤੂੰ ਆਵੇਂ ਵਸ ਵੇਦ ਪੜ੍ਹਾਵਣੇ, ਨਾ ਤੂੰ ਆਵੇਂ ਵਸ ਧਰਤੀ ਧਾਈਐ, ਨਾ ਤੂੰ ਆਵੇਂ ਵਸ ਤੀਰਥ ਨਹਾਈਐ, ਨਾ ਤੂੰ ਆਵੇਂ ਵਸ ਕਿਤੇ ਸਿਆਣਪੈ, ਨਾ ਤੂੰ ਆਵੇਂ ਵਸ ਬਹੁਤਾ ਦਾਨ ਦੇ। ਸਭ ਕੋ ਤੇਰੇ ਵਸ ਅਗਮ ਅਗੋਚਰਾ, ਤੂੰ ਭਗਤਾਂ ਕੇ ਵਸ, ਭਗਤਾਂ ਤਾਣ ਤੇਰਾ। ਅੱਜ ਦਾ ਪਵਿੱਤਰ ਵਾਕ ਜੋ ਮੇਰੇ ਮਾਲਕ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਪਵਿੱਤਰ ਰਸਨਾ ਤੋਂ ਉਚਾਰਿਆ ਹੈ, ਧਨਾਸਰੀ ਰਾਗ ਦਾ ਸ਼ਬਦ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਹਨਾਂ ਦੇ ਪਵਿੱਤਰ ਅੰਗ 671 ਤੇ 72 ਤੇ ਸੁਸ਼ੋਭਿਤ ਹੈ। ਇਹਦੇ ਜੀ ਪਾਤਸ਼ਾਹ ਸਾਨੂੰ ਇਦਾਂ ਦਾ ਗਿਆਨ ਬਖਸ਼ ਰਹੇ ਨੇ ਜਿੱਥੇ ਮਨੁੱਖ ਸਮਝਦਾ ਹੈ ਕਿ ਤਨ ਪਰਮੇਸ਼ਰ ਨੇ ਦਿੱਤਾ ਹੈ, ਉਹ ਤੋਂ ਬਿਨਾਂ ਮੇਰਾ ਜਨਮ ਨਹੀਂ ਸੀ ਹੋ ਸਕਦਾ। ਵਿਚਾਰਾਂ ਦਾ ਇਕੱਠ ਮਨ ਪਰਮੇਸ਼ਰ ਦੀ ਬਣਤ ਹੈ। ਤੇ ਬਹੁਤੀ ਵਾਰ ਮਨੁੱਖ ਸਮਝਦਾ ਧਨ ਜਿਹੜਾ ਹੈ ਮੈਂ ਕਮਾਇਆ ਹੈ, ਇਹ ਮੇਰੀ ਪੈਦਾਵਾਰ ਹੈ, ਇਹ ਮੇਰੀ ਕਮਾਈ ਨਾਲ ਪੈਦਾ ਕੀਤਾ ਗਿਆ ਹੈ। ਤੇ ਅੱਜ ਦੇ ਪਵਿੱਤਰ ਵਾਕ 'ਚ ਪਾਤਸ਼ਾਹ ਕਹਿ ਰਹੇ ਨੇ, ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਭਾਈ, ਇਸ ਭੁਲੇਖੇ 'ਚ ਨਾ ਰਵੀਂ ਕਿ ਕੇਵਲ ਤਨ ਤੇ ਮਨ ਹੀ ਉਹਦਾ ਹੈ। ਇਹ ਜਿਹੜੇ ਮਾਇਕ ਪਦਾਰਥ ਨੇ, ਜਿਹੜੇ ਤੁਸੀਂ ਸੰਸਾਰ ਦੇ ਵਿੱਚ ਇਕੱਠੇ ਕੀਤੇ ਨੇ, ਕਮਾਏ ਨੇ, ਇਹ ਵੀ ਉਹਦੀ ਬਖਸ਼ਿਸ਼ ਨਾਲ ਮਿਲੇ ਨੇ। ਨਹੀਂ ਤੇ ਕੇਤਿਆਂ ਦੂਖ ਭੂਖ ਸਦ ਮਾਰ। ਕਈ ਤਾਂ ਇਹੋ ਜਿਹੇ ਨੇ ਜਿਨ੍ਹਾਂ ਨੂੰ ਕੁਛ ਵੀ ਨਹੀਂ ਮਿਲਿਆ, ਕੁਛ ਵੀ ਨਹੀਂ ਹੈ। ਇਹ ਮਤ ਸੋਚੀਂ ਕਿ ਧਨ ਤੇਰਾ ਕਮਾਇਆ ਹੋਇਆ ਹੈ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਤੇ ਕਿਤੇ ਇਹ ਨਾ ਸਮਝੀਂ ਕਿ ਮੈਂ ਬੜਾ ਸਿਆਣਾ, ਮੈਂ ਬੜਾ ਚਾਤਰ ਹੈ। ਜੇ ਕੋਈ ਸਿਆਣਿਆਂ ਚੋਂ ਸਿਆਣਾ ਤੇ ਸਿਆਣਿਆਂ ਚੋਂ ਸਿਆਣਾ ਵੀ ਪਰਮੇਸ਼ਰ ਹੀ ਹੈ, ਉਹੀ ਸੁਘੜ ਸੁਜਾਨੀ ਹੈ ਜੀ। ਤਿਨ ਹੀ ਸੁਣਿਆ ਦੁੱਖ ਸੁੱਖ ਮੇਰਾ, ਤਉ ਬਿਧ ਨੀਕੀ ਖਟਾਨੀ। ਦੁੱਖ ਤੇ ਸੁੱਖ ਦੋ ਪਹਿਲੂ ਨੇ ਜ਼ਿੰਦਗੀ ਦੇ, ਜੀਵਨ ਦੇ। ਤੇ ਮਨੁੱਖ ਦੋਵਾਂ ਨੂੰ ਸੁਣਾਉਣਾ ਚਾਹੁੰਦਾ ਹੈ। ਮਨੁੱਖ ਦੁੱਖ ਵੀ ਦੱਸਣਾ ਚਾਹੁੰਦਾ ਹੈ, ਤੇ ਜੇ ਸੁੱਖ ਦਿੱਤਾ ਪਰਮੇਸ਼ਰ ਨੇ, ਤੇ ਉਹਦਾ ਢੰਡੋਰਾ ਤੇ ਬਹੁਤ ਪਿੱਟਦਾ ਹੈ ਕਿ ਲੋਕਾਂ ਨੂੰ ਪਤਾ ਲੱਗ ਜਾਏ ਮੈਂ ਸੁਖੀ ਬੜਾ, ਮੇਰੇ ਕੋਲ ਇਹ ਕੁਛ ਹੈ। ਪਾਤਸ਼ਾਹ ਕਹਿ ਰਹੇ ਨੇ ਕਿ ਤੂੰ ਜਿਨ੍ਹਾਂ ਨੂੰ ਸੁਣਾਉਣਾ, ਉਹ ਅੱਗੋਂ ਤੈਨੂੰ ਸੁਣਾਉਂਦੇ। ਜਿਹੜੀ ਤੇਰੇ ਮਨ 'ਚ ਗੱਲ ਹੈ ਕਿ ਮੈਂ ਆਪਣਾ ਦੁੱਖ ਫੋਲਾਂ, ਤੂੰ ਇੱਕ ਦੁੱਖ ਫੋਲਦਾ, ਅਗਲਾ ਚਾਰ ਫੋਲਦਾ ਹੈ, ਤੇ ਹੱਲ ਕੋਈ ਨਹੀਂ। ਹੱਲ ਤੇ ਉਹ ਹੁੰਦਾ, ਮੈਂ ਕਿਸੇ ਨੂੰ ਦੁੱਖ ਸੁਣਾਵਾਂ ਤੇ ਮੇਰਾ ਦੁੱਖ ਦੂਰ ਕਰੇ।
ਕਈ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਦੁੱਖ ਵਿੱਚ ਹੀ ਕੰਮ ਆਉਂਦੀਆਂ ਨੇ। ਇਹੋ ਜਿਹੇ ਜੀਵ ਨੇ, ਮਨੁੱਖ ਨੇ, ਜਿਹੜੇ ਦੁੱਖ ਵਿੱਚ ਕੰਮ ਆਉਂਦੇ ਨੇ, ਸੁੱਖ ਵਿੱਚ ਨਹੀਂ ਆਉਂਦੇ ਕੰਮ ਉਹ। ਮੈਂ ਉਦਾਹਰਣ ਤੌਰ ਦੱਸਾਂ ਕਿ ਡਾਕਟਰ ਹੈ, ਕਦੀ ਸੁੱਖ ਵਿੱਚ ਕੰਮ ਆਇਆ ਜੀ ਉਹ? ਸਿਆਣੇ ਲੋਕ ਬੈਠੇ ਹੋ ਸਾਰੇ, ਵਿਚਾਰਵਾਨ ਹੋ, ਕਦੀ ਸੁੱਖ ਵਿੱਚ ਡਾਕਟਰ ਕੰਮ ਆਇਆ ਹੋਵੇ? ਸੁੱਖ ਵਿੱਚ ਡਾਕਟਰ ਕਦੇ ਕੰਮ ਨਹੀਂ ਆਉਂਦਾ, ਉਹ ਕੇਵਲ ਦੁੱਖ ਵਿੱਚ ਕੰਮ ਆਉਂਦਾ ਹੈ। ਜਦੋਂ ਦੁੱਖ ਪੈਂਦਾ ਫੇਰ ਉਹਦੇ ਕੋਲ ਜਾਂਦੇ ਸੀ। ਕਦੀ ਕੋਈ ਸੁੱਖ ਦੇ ਵਿੱਚ ਪੁਲਿਸ ਕੋਲ ਗਿਆ ਹੋਵੇ? ਜਦੋਂ ਕੋਈ ਦੁੱਖ ਪੈਂਦਾ ਹੈ, ਕੋਈ ਲੜਾਈ ਝਗੜਾ ਹੁੰਦਾ ਹੈ, ਕੋਈ ਚੋਰੀ ਹੁੰਦੀ ਹੈ, ਕੋਈ ਹੋਰ ਸਾਨੂੰ ਬਿਪਤਾ ਪੈਂਦੀ ਹੈ, ਤਾਂ ਅਸੀਂ ਦੁੱਖ ਵਿੱਚ ਉੱਥੇ ਜਾਂਦੇ ਹਾਂ। ਐਦਾਂ ਹੀ ਕੁਝ ਲੋਕ ਸੁੱਖ ਦੇ ਭਾਈਵਾਲ ਨੇ, ਕੁਝ ਦੁੱਖ ਦੇ ਨੇ, ਕੁਝ ਸੁੱਖ ਦੇ ਨੇ। ਤੇ ਪਾਤਸ਼ਾਹ ਕਹਿੰਦੇ, ਮੈਨੂੰ ਤੇ ਉਹ ਚਾਹੀਦਾ ਸੀ, ਮੇਰਾ ਦੁੱਖ ਵੀ ਸੁਣੇ, ਮੇਰਾ ਸੁੱਖ ਵੀ ਸੁਣੇ। ਸਮਾਂ ਬੜਾ ਕੀਮਤੀ। ਕਬੀਰ ਸਾਹਿਬ ਨੇ ਬੜੀ ਵਧੀਆ ਤੁਕ ਲਿਖੀ, ਕਹਿੰਦੇ, ਕਾਨੋਂ ਕਾਟੀ, ਨਾਕੋਂ ਕਾਟੀ, ਕਾਟ ਕੂਟ ਕੇ ਡਾਰੀ। ਕਹੋ ਕਬੀਰ ਸੰਤਨ ਕੀ ਬੈਰਨ, ਤੀਨ ਲੋਕ ਕੀ ਪਿਆਰੀ। ਮੈਂ ਬਹੁਤਾ ਵਿਸਥਾਰ ਨਹੀਂ ਜਾਂਦਾ, ਸੰਖੇਪ ਚ ਕਹਾਂ, ਕਬੀਰ ਸਾਹਿਬ ਕਹਿੰਦੇ ਕਿ ਲੋਕਾਂ ਨੂੰ ਉਹਨਾਂ ਦੇ ਨੱਕ ਨੇ ਸਤਾਇਆ ਹੋਇਆ ਹੈ। ਸਾਡੀ ਸੋਭਾ ਹੋਵੇ, ਸਾਡਾ ਨੱਕ ਰਹਿ ਜੇ। ਤੇ ਪਤਾ ਕਿਵੇਂ ਲੱਗੇ ਨੱਕ ਰਹਿ ਗਿਆ? ਕੋਈ ਸਾਡੇ ਕੀਤੇ ਕੰਮ ਦੀ ਸੋਭਾ ਕਰੇ ਤੇ ਉਹ ਅਸੀਂ ਆਪਣੇ ਕੰਨਾਂ ਨਾਲ ਸੁਣੀਏ। ਅਸੀਂ ਕੋਈ ਕੰਮ ਕੀਤਾ ਹੈ, ਕੋਈ ਮਕਾਨ ਬਣਾਇਆ, ਕੋਈ ਵਿਆਹ ਸ਼ਾਦੀ ਕੀਤਾ ਹੈ, ਕੋਈ ਚੀਜ਼ ਖਰੀਦੀ ਹੈ, ਤੇ ਲੋਕੀ ਸਾਨੂੰ ਕਹਿਣ ਵੀ ਆਹ ਤੁਹਾਡਾ ਬਹੁਤ ਵਧੀਆ ਜੀ, ਸੋਭਾ ਕਰਨ। ਨੱਕ ਕਾਟੀ, ਕਾਨੋਂ ਕਾਟੀ, ਕਾਟ ਕੂਟ ਕੇ ਡਾਰੀ। ਕਹੋ ਕਬੀਰ ਸੰਤਨ ਕੀ ਬੈਰਨ, ਤੀਨ ਲੋਕ ਕੀ ਪਿਆਰੀ। ਕਬੀਰ ਸਾਹਿਬ ਕਹਿੰਦੇ, ਜਿਹੜੇ ਨੱਕ ਨੇ ਤੇ ਕੰਨਾਂ ਨੇ ਸੰਸਾਰ ਨੂੰ ਕਮਲਿਆਂ ਕੀਤਾ ਹੋਇਆ, ਸੰਸਾਰ ਨੂੰ ਵੱਸ ਕੀਤਾ ਹੋਇਆ, ਸਾਰਾ ਸੰਸਾਰ ਇਸੇ ਗੱਲ 'ਚ ਹੀ ਹੈ ਵੀ ਮੇਰਾ ਨੱਕ ਰਹਿ ਜੇ, ਸੰਸਾਰ 'ਚ ਇੱਜ਼ਤ ਰਹਿ ਜੇ ਤੇ ਪਤਾ ਲੱਗੇ ਤਾਂ ਵੀ ਲੋਕੀ ਕਰਨ ਦੱਸਣ। ਕਹਿੰਦੇ, ਮੈਂ ਆਪਣਾ ਨੱਕ ਤੇ ਕੰਨ ਕੱਟ ਕੇ ਸੁੱਟ ਦਿੱਤੇ ਨੇ, ਮੈਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਹੈ ਕਿ ਮੇਰੀ ਇੱਜ਼ਤ ਰਹਿੰਦੀ ਹੈ ਕਿ ਨਹੀਂ ਰਹਿੰਦੀ। ਮੇਰੇ ਕੰਨ ਫੋਕੀ ਸੋਭਾ ਸੁਣਨ ਵਾਸਤੇ ਤਿਆਰ ਹੀ ਨਹੀਂ ਹੈ। ਕਿਉਂ? ਇਹ ਫੋਕੀ ਸੋਭਾ ਮਾਇਆ ਦੀ ਹੈ।
ਤੇ ਇਹ ਤੀਨ ਲੋਕ ਕੀ ਪਿਆਰੀ ਹੈ, ਭਗਤਾਂ ਦੀ ਵੈਰਨ ਹੈ। ਨਾਕੋਂ ਕਾਟੀ, ਕਾਨੋਂ ਕਾਟੀ, ਕਾਟ ਕੂਟ ਕੇ ਡਾਰੀ, ਕਹੋ ਕਬੀਰ ਸੰਤਨ ਕੀ ਬੈਰਨ। ਸੰਤਾਂ ਦੀ ਤੇ ਵੈਰਨ ਹੈ। ਤੀਨ ਲੋਕ ਕੀ ਪਿਆਰੀ, ਬਾਕੀ ਸਾਰੇ ਲੋਕਾਂ ਦੀ ਬੜੀ ਪਿਆਰ ਵਾਲੀ ਹੈ, ਇਹਨੂੰ ਬੜਾ ਪਿਆਰ ਕਰਦੇ ਹਾਂ ਅਸੀਂ। ਪਾਤਸ਼ਾਹ ਕਹਿੰਦੇ, ਮੈਨੂੰ ਤੇ ਉਹ ਸੱਜਣ ਚਾਹੀਦਾ ਸੀ ਜਿਹੜਾ ਦੁੱਖ ਵਿੱਚ ਵੀ ਤੇ ਸੁੱਖ ਵਿੱਚ ਹੀ ਸਹਾਈ ਹੋਵੇ। ਮੇਰੀ ਫੋਕੀ ਸੋਭਾ ਕਰਨ ਵਾਲਾ, ਫੋਕੀ ਵਡਿਆਈ ਕਰਨ ਵਾਲਾ ਨਾ ਹੋਵੇ ਤੇ ਨਾ ਮੈਨੂੰ ਦੁੱਖ ਦੇਣ ਵਾਲਾ ਹੋਵੇ। ਤਿਨ ਹੀ ਸੁਣਿਆ ਦੁੱਖ ਸੁੱਖ ਮੇਰਾ, ਤਉ ਬਿਧ ਨੀਕੀ ਖਟਾਨੀ। ਜਦੋਂ ਮੈਂ ਲੋਕਾਂ ਨੂੰ ਦੁੱਖ ਸੁੱਖ ਸੁਣਾਉਣਾ ਸਾਂ ਤੇ ਮੇਰਾ ਦੁੱਖ ਵੇਖ ਕੇ ਕੋਈ ਸਾਥ ਨਹੀਂ ਦਿੰਦਾ ਤੇ ਸੁੱਖ ਵੇਖ ਕੇ ਲੋਕ ਸੜਦੇ ਸੀ, ਈਰਖਾ ਕਰਦੇ ਸੀ ਤੇ ਮੇਰੀ ਹਾਲਤ ਹੋਰ ਮੰਦੀ ਹੁੰਦੀ ਸੀ। ਮੇਰੇ ਮਨ 'ਚ ਪੈਦਾ ਹੁੰਦਾ ਸੀ, ਇਹ ਮੇਰੇ ਤੋਂ ਈਰਖਾ ਕਰਦਾ ਏ, ਸੜਦਾ ਏ, ਜਲਦਾ ਏ, ਜਾਂ ਆਹ ਬੰਦਾ ਮੇਰੇ ਦੁੱਖ ਸ਼ਾਮਲ ਨਹੀਂ ਹੋਇਆ, ਮੇਰੀ ਮਦਦ ਕਰ ਸਕਦਾ ਸੀ। ਤੇ ਹੁਣ ਸਦੋਂ ਮੇਰਾ ਦੁੱਖ ਸੁੱਖ ਸੁਣਨ ਵਾਲਾ ਉਹ ਬਣ ਗਿਆ। ਤਿਨ ਹੀ ਸੁਣਿਆ ਦੁੱਖ ਸੁੱਖ ਮੇਰਾ, ਤਉ ਬਿਧ ਨੀਕੀ ਖਟਾਨੀ। ਜਦੋਂ ਉਹਨੇ ਮੇਰਾ ਦੁੱਖ ਸੁੱਖ ਸੁਣਿਆ, ਮੇਰੇ ਦੁੱਖ ਸੁੱਖ ਸੁਣਨ ਵਾਲਾ ਉਹ ਬਣ ਗਿਆ, ਤੇ ਹੁਣ ਮੇਰੀ ਹਾਲਤ ਚੰਗੀ ਹੋ ਗਈ, ਖਟਾਨੀ ਚੰਗੀ ਹੋ ਗਈ, ਨੀਕੀ ਪਵਿੱਤਰ ਹੋ ਗਈ, ਚੰਗੀ ਹੋ ਗਈ ਹੈ। ਹੁਣ ਮੇਰੀ ਹਾਲਤ ਜਿਹੜੀ ਹੈ ਨਾ, ਇਹ ਚੰਗੀ ਹੋ ਗਈ ਹੈ, ਕਿਉਂਕਿ ਨਾ ਮੇਰੇ ਮਨ 'ਚ ਈਰਖਾ ਵੈਰ ਵਿਰੋਧ ਆਉਂਦਾ ਹੈ, ਨਾ ਕੋਈ ਨਫ਼ਰਤ ਆਉਂਦੀ ਹੈ, ਨਾ ਕੁਛ ਵੀ ਨਹੀਂ ਆਉਂਦਾ। ਹੁਣ ਮੇਰੀ ਹਾਲਤ ਚੰਗੀ ਬਣ ਗਈ ਹੈ ਜੀ। ਜੀ ਕੀ ਏਕੇ ਹੀ ਪੈਮਾਨੀ। ਪਾਤਸ਼ਾਹ ਨੇ ਰਹਾਉ ਦੀ ਤੁਕ 'ਚ ਬੜਾ ਵੱਡਾ ਫੈਸਲਾ ਕੀਤਾ ਹੈ। ਰਹਾਉ ਦੀ ਤੁਕ ਸ਼ਬਦ ਦਾ ਮੇਨ ਆਈਡੀਆ ਹੁੰਦੀ ਹੈ। ਪਾਤਸ਼ਾਹ ਕਹਿੰਦੇ ਵੀ ਜੀ ਦੀ ਜੇ ਮੰਨੀ ਜਾਣੀ ਹੈ ਨਾ, ਤੇ ਸਿਰਫ ਇੱਕੇ ਕੋਲ, ਜੀ ਕੀ ਏਕੇ ਹੀ ਪੈਮਾਨੀ। ਤੇ ਅਗਲੀ ਤੁਕ ਪਾਤਸ਼ਾਹ ਕਹਿੰਦੇ ਆ, ਅਵਰ ਜਤਨ ਕਰ ਰਹੇ ਬਹੁਤੇਰੇ, ਤਿਨ ਤਿਲ ਨਹੀਂ ਕੀਮਤ ਜਾਨੀ। ਉਸ ਤੋਂ ਬਿਨਾਂ ਲੋਕਾਂ ਨੇ ਹੋਰ ਬਥੇਰੇ ਯਤਨ ਕੀਤੇ ਵੀ ਉੱਥੇ ਦੁੱਖ ਸੁੱਖ ਸੁਣਾ ਕੇ ਵੇਖ ਲਈਏ, ਉੱਥੇ ਜਾ ਕੇ ਵੇਖ ਲਈਏ, ਉੱਥੋਂ ਆ ਕੇ ਵੇਖ ਲਈਏ, ਪਰ ਨਹੀਂ ਗੱਲ ਬਣੀ। ਜੀ ਕੀ ਏਕੇ ਹੀ ਪੈਮਾਨੀ। ਜੀ ਦੀ ਜੇ ਮੰਨੀ ਜਾਣੀ ਹੈ, ਉਹਦਾ ਦੁੱਖ ਸੁੱਖ ਸੁਣਿਆ ਜਾਣਾ ਹੈ, ਉਹਦੀ ਹਾਲਤ ਚੰਗੀ ਬਣਨੀ ਹੈ, ਤੇ ਕੇਵਲ ਇੱਕ ਕੋਲੋਂ, ਇੱਕ ਨੇ ਹੀ ਉਹਦੀ ਮੰਨਣੀ ਹੈ, ਹੋਰ ਕੋਈ ਨਹੀਂ ਮੰਨਦਾ। ਅਵਰ ਜਤਨ ਕਰ ਰਹੇ ਬਹੁਤੇਰੇ, ਤਿਨ ਤਿਲ ਨਹੀਂ ਕੀਮਤ ਜਾਨੀ।
ਹੋਰ ਲੋਕਾਂ ਨੇ ਬਥੇਰੇ ਯਤਨ ਕਰਕੇ ਵੇਖੇ, ਪਰ ਇੱਕ ਤਿਲ ਜਿੰਨੀ ਕੀਮਤ ਨਹੀਂ ਪਈ, ਉਹਦਾ ਕੋਈ ਲਾਭ ਨਹੀਂ ਹੋਇਆ ਜੀ। ਰਹਾਉ। ਅੰਮ੍ਰਿਤ ਨਾਮ ਨਿਰਮੋਲਕ ਹੀਰਾ, ਗੁਰ ਦੀਨੋ ਮਨ ਤਾਨੀ। ਬਹੁਤ ਸਾਰੀਆਂ ਚੀਜ਼ਾਂ ਖਰੀਦੀਆਂ ਜਾ ਸਕਦੀਆਂ, ਹਰ ਚੀਜ਼ ਦਾ ਮੁੱਲ ਹੈ, ਇੱਥੋਂ ਤੱਕ ਕਿ ਬੰਦਿਆਂ ਦੇ ਮੁੱਲ ਨੇ, ਹਰ ਚੀਜ਼ ਦੀ ਵੈਲਿਊ ਹੈ, ਕਿਸੇ ਦੀ ਥੋੜ੍ਹੀ, ਕਿਸੇ ਦੀ ਬਹੁਤੀ। ਤੇ ਜਿਹੜੀ ਚੀਜ਼ ਮੁੱਲ ਤੋਂ ਨਾ ਖਰੀਦੀ ਜਾ ਸਕੇ, ਉਹਨੂੰ ਕਹਿੰਦੇ ਨਿਰਮੋਲਕ, ਜਿਹਦਾ ਮੁੱਲ ਨਾ ਪਾਇਆ ਜਾ ਸਕੇ। ਪਾਤਸ਼ਾਹ ਕਹਿੰਦੇ, ਅੰਮ੍ਰਿਤ ਨਾਮ ਨਿਰਮੋਲਕ ਹੀਰਾ। ਜਿਹੜਾ ਪਰਮੇਸ਼ਰ ਦਾ ਨਾਮ ਮੁੱਲ ਪਾਉਣ ਜੋਗਾ ਨਾਮ ਹੈ, ਹੀਰੇ ਵਰਗਾ ਹੈ, ਜਿਹਦਾ ਮੁੱਲ ਪਾਇਆ ਨਹੀਂ ਜਾ ਸਕਦਾ, ਕਿਸੇ ਮੁੱਲ ਤੋਂ ਮਿਲ ਨਹੀਂ ਸਕਦਾ, ਕਿਸੇ ਕੀਮਤ ਤੋਂ ਪਰਮੇਸ਼ਰ ਦਾ ਨਾਮ ਨਹੀਂ ਮਿਲ ਸਕਦਾ ਜਿਹੜਾ। ਗੁਰ ਦੀਨੋ ਮਨ ਤਾਨੀ। ਹੁਣ ਗੁਰੂ ਨੇ ਮੇਰੇ ਤੇ ਬਖਸ਼ਿਸ਼ ਕਰਤੀ, ਉਹ ਮੇਰਾ ਦੁੱਖ ਸੁੱਖ ਸੁਣਨ ਵਾਲਾ ਹੋ ਗਿਆ ਹੈ। ਤੇ ਉਹ ਦੁੱਖ ਸੁੱਖ ਦੇ ਹੱਲ ਵਾਸਤੇ ਉਹਨੇ ਕੀ ਕੀਤਾ? ਮੈਨੂੰ ਆਪਣੇ ਨਾਮ ਦਾ ਮੰਤਰ ਦੇ ਦਿੱਤਾ ਹੈ ਵੀ ਤੈਨੂੰ ਜਦੋਂ ਵੀ ਦੁੱਖ ਸੁੱਖ ਹੋਵੇ, ਤੂੰ ਸੁੱਖ ਦੇ ਵਿੱਚ ਬਹੁਤਾ ਉਛਲੇ ਨਾ, ਤੈਨੂੰ ਸੁੱਖ ਦੇ ਵਿੱਚ ਬਹੁਤਾ ਕਿਤੇ ਆਫਰ ਨਾ ਜਾਵੇਂ, ਬਹੁਤੀ ਹਵਾ ਨਾ ਭਰ ਜਾਵੇ ਤੇ ਦੁੱਖ ਵਿੱਚ ਡੋਲ ਨਾ ਜਾਵੇਂ। ਇਸ ਵਾਸਤੇ ਮੇਰੇ ਗੁਰੂ ਨੇ ਮੇਰੇ ਤੇ ਕਿਰਪਾ ਕੀਤੀ। ਗੁਰ ਦੀਨੋ ਮਨ ਤਾਨੀ, ਜਿਹੜਾ ਕਿਸੇ ਮੁੱਲ ਤੋਂ ਨਾਮ ਨਹੀਂ ਸੀ ਮਿਲ ਸਕਦਾ, ਗੁਰੂ ਨੇ ਮੈਨੂੰ ਫ੍ਰੀ 'ਚ ਬਖਸ਼ਿਸ਼ ਕਰਕੇ ਦੇ ਦਿੱਤਾ ਜੀ। ਡਿਗੇ ਨਾ ਡੋਲੇ ਦ੍ਰਿੜ ਕਰ ਰਹਿਓ, ਪੂਰਨ ਹੋਏ ਤ੍ਰਿਪਤਾਨੀ। ਤੇ ਜਿਹੜਾ ਪਰਮੇਸ਼ਰ ਦਾ ਨਾਮ ਜਦੋਂ ਕਿਸੇ ਨੂੰ ਮਿਲ ਜਾਂਦਾ ਹੈ, ਫਿਰ ਉਹ ਸੰਸਾਰ ਡੱਕੋ ਡੋਲੇ ਨਹੀਂ ਖਾਂਦਾ। ਉਹ ਕਿਸੇ ਚੀਜ਼ ਤੇ ਡਿੱਗਦਾ ਨਹੀਂ, ਕਿਸੇ ਚੀਜ਼ ਤੇ ਮਰਦਾ ਨਹੀਂ, ਕਿਸੇ ਚੀਜ਼ ਤੇ ਪਤੀਜਦਾ ਨਹੀਂ, ਲਾਲਚ ਵਿੱਚ ਨਹੀਂ ਆਉਂਦਾ। ਡਿਗੇ ਨਾ ਡੋਲੇ ਦ੍ਰਿੜ ਕਰ ਰਹਿਓ, ਪੱਕੇ ਇਰਾਦੇ ਵਾਲਾ ਹੋ ਜਾਂਦਾ ਹੈ ਕਿ ਨਹੀਂ, ਮੈਂ ਪਰਮੇਸ਼ਰ ਦਾ ਨਾਮ ਮੇਰੇ ਕੋਲ ਆ, ਜਿਹਦਾ ਕੋਈ ਮੁੱਲ ਹੀ ਨਹੀਂ, ਬਾਕੀ ਚੀਜ਼ਾਂ ਤਾਂ ਬਹੁਤ ਛੋਟੀਆਂ ਨੇ, ਇਹਨਾਂ ਤੇ ਉਹ ਨਹੀਂ ਪਤੀਜਦਾ, ਇਹਨਾਂ ਵਾਸਤੇ ਉਹ ਡੱਕੋ ਡੋਲੇ ਨਹੀਂ ਖਾਂਦਾ ਜੀ। ਪੂਰਨ ਹੋਏ ਤ੍ਰਿਪਤਾਨੀ, ਉਹਨੂੰ ਪੂਰਨ ਸੰਤੋਖ ਆ ਜਾਂਦਾ ਹੈ, ਉਹਨੂੰ ਵੱਡਾ ਸੁੱਖ ਮਿਲ ਜਾਂਦਾ ਹੈ, ਉਹਨੂੰ ਵੱਡਿਆਂ ਸੁੱਖਾਂ ਤੋਂ ਸੁੱਖ, ਸਾਰਿਆਂ ਸੁੱਖਾਂ ਦਾ ਸੁੱਖ ਉਹਦੇ ਮਨ 'ਚ ਆ ਜਾਂਦਾ ਹੈ, ਉਹਦੀ ਤ੍ਰਿਪਤੀ ਹੋ ਜਾਂਦੀ ਹੈ ਜੀ। ਓਏ ਜੋ ਬੀਚ ਹਮ ਤੁਮ ਕਛ ਹੋਤੇ, ਤਿਨ ਕੀ ਬਾਤ ਬਿਲਾਨੀ।
ਉਹ ਜੋ ਮੇਰੇ ਤੇ ਤੇਰੇ ਵਿੱਚ ਜਾਂ ਮੇਰ ਤੇ ਤੇਰ ਵਾਲੀ ਗੱਲ ਸੀ ਨਾ, ਜਿਹਦਾ ਕਰਕੇ ਮੈਂ ਸੰਸਾਰ 'ਚ ਡੱਕੋ ਡੋਲੇ ਖਾ ਰਿਹਾ ਸਾਂ, ਮੈਂ ਭਰਮ 'ਚ ਪਿਆ ਹੋਇਆ ਸਾਂ ਤੇ ਮੈਂ ਦੁੱਖਾਂ 'ਚ ਦੁਖੀ ਹੁੰਨਾ ਸਾਂ, ਸੁੱਖਾਂ ਦੇ ਵਿੱਚ ਮੈਂ ਆਫਰਦਾ ਸਾਂ। ਉਹ ਹੁਣ ਤਿਨ ਕੀ ਬਾਤ ਬਿਲਾਨੀ, ਉਹ ਬਾਤ ਬਿਲਾਨੀ, ਬਿਲਾਨੀ ਮੁੱਕ ਗਈ, ਚਲੀ ਗਈ। ਓਏ ਜੋ ਬੀਚ ਹਮ ਤੁਮ ਕਛ ਹੋਤੇ, ਜੋ ਮੇਰੇ 'ਚ ਮੇਰ ਤੇਰ ਵਾਲੀ ਗੱਲ ਸੀ, ਤਿਨ ਕੀ ਬਾਤ ਬਿਲਾਨੀ, ਉਹ ਗੱਲ ਤੇ ਹੁਣ ਕਦੋਂ ਦੀ ਚਲੀ ਗਈ, ਉਹ ਹੁਣ ਰਹੀ ਨਹੀਂ ਆ ਜੀ। ਅਲੰਕਾਰ ਮਿਲ ਥੈਲੀ ਹੋਈ ਹੈ, ਤਾਂ ਤੇ ਕਨਕ ਵਖਾਨੀ। ਜਦੋਂ ਬਹੁਤ ਸਾਰੇ ਪੁਰਾਣੇ ਗਹਿਣਿਆਂ ਨੂੰ ਘਾਲ ਕੇ ਸੁਨਿਆਰਾ ਉਹਦੀ ਇੱਕ ਰੈਣੀ ਬਣਾ ਦਿੰਦਾ, ਇੱਕ ਢੇਲੀ ਬਣਾ ਦਿੰਦਾ ਹੈ। ਜਦੋਂ ਵੱਖ-ਵੱਖ ਗਹਿਣੇ ਸੀ, ਉਦੋਂ ਵੀ ਉਹ ਸੋਨਾ ਹੀ ਸੀ, ਤੇ ਜਦੋਂ ਉਹਨਾਂ ਨੂੰ ਘਾਲ ਕੇ ਇੱਕ ਰੈਣੀ ਬਣਾ ਦਿੱਤਾ ਗਿਆ, ਇੱਕ ਢੇਲੀ ਬਣਾ ਦਿੱਤਾ ਗਿਆ, ਅੱਜ ਵੀ ਉਹ ਸੋਨਾ ਹੀ ਹੈ। ਭਗਤ ਜੀ ਕਹਿੰਦੇ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਜਿਵੇਂ ਸਮੁੰਦਰ ਦੇ ਵਿੱਚ ਲਹਿਰਾਂ ਨੇ ਤੇ ਉਹ ਸਮੁੰਦਰ ਦਾ ਹਿੱਸਾ ਨੇ, ਜਿਵੇਂ ਸੋਨੇ ਦੇ ਬਣੇ ਗਹਿਣੇ ਨੇ ਤੇ ਉਹ ਸੋਨੇ ਦਾ ਹੀ ਰੂਪ ਆ, ਸੋਨੇ ਦਾ ਹਿੱਸਾ ਨੇ। ਕਹਿੰਦੇ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਪਾਤਸ਼ਾਹ, ਤੇਰੇ ਤੇ ਮੇਰੇ ਵਿੱਚ ਅੰਤਰ ਕੀ ਸੀ? ਮੈਂ ਤੇ ਤੇਰਾ ਹਿੱਸਾ ਹਾਂ, ਚਾਹੇ ਮੈਂ ਕਿਸੇ ਗਹਿਣੇ ਦੇ ਰੂਪ 'ਚ ਵੱਖਰਾ ਹਾਂ ਤੇ ਚਾਹੇ ਮੈਂ ਕਿਸੇ ਲਹਿਰ ਦੇ ਰੂਪ 'ਚ ਵੱਖਰਾ ਹਾਂ, ਨਜ਼ਰ ਵੱਖਰਾ ਆ ਰਿਹਾ ਹੈ, ਪਰ ਹੁਣ ਮੈਨੂੰ ਪਤਾ ਲੱਗ ਗਿਆ ਕਿ ਮੈਂ ਤੇਰਾ ਹੀ ਰੂਪ ਹਾਂ। ਅਲੰਕਾਰ ਮਿਲ ਥੈਲੀ ਹੋਈ ਹੈ, ਤਾਂ ਤੇ ਕਨਕ ਵਖਾਨੀ। ਹੁਣ ਤੇ ਮੈਨੂੰ ਪਤਾ ਲੱਗ ਗਿਆ ਵੀ ਇਹ ਮੈਂ ਮਿਲ ਕੇ ਤੇਰੇ ਵਿੱਚ ਹੀ ਜਾਣਾ, ਤੇਰੇ ਨਾਲ ਮਿਲ ਕੇ ਇੱਕ ਮਿੱਕ ਹੋਣਾ ਜੀ। ਪ੍ਰਗਟਿਓ ਜੋਤ ਸਹਿਜ ਸੁਖ ਸੋਭਾ, ਬਾਜੇ ਅਨਹਦ ਬਾਣੀ। ਹੁਣ ਕੀ ਹੋਇਆ ਜੀ? ਹੁਣ ਤੇ ਉਸ ਜਨ ਦੇ ਅੰਦਰ ਉਸ ਹਰੀ ਨਾਮ ਦਾ ਪ੍ਰਕਾਸ਼ ਹੋ ਗਿਆ ਹੈ। ਜਿਹਤੇ ਬਖਸ਼ਿਸ਼ ਹੋ ਜੇ, ਜਿਹਦਾ ਦੁੱਖ ਸੁੱਖ ਹੋਣ ਵਾਲਾ ਉਹ ਬਣ ਜਾਵੇ, ਜਿਹਦੇ ਅੰਦਰੋਂ ਮੇਰ ਤੇਰ ਮੁਕਾ ਦੇਵੇ, ਜਿਹਨੂੰ ਇਹ ਪਤਾ ਲੱਗ ਜਾਵੇ, ਤੇ ਫਿਰ ਪ੍ਰਕਾਸ਼ ਤੇ ਹੋਣਾ ਜੀ, ਉਹ ਜੋਤ ਜਗਣੀ ਹੈ। ਪ੍ਰਗਟਿਓ ਜੋਤ ਸਹਿਜ ਸੁਖ ਸੋਭਾ, ਬਾਜੇ ਅਨਹਦ ਬਾਣੀ।
ਹੁਣ ਉਸ ਜਨ ਦੇ ਅੰਦਰ, ਸੇਵਕ ਦੇ ਅੰਦਰ ਉਹ ਜੋਤ ਜਗ ਪਈ ਹੈ, ਉਹ ਜੋਤ ਦਾ ਪ੍ਰਕਾਸ਼ ਹੋ ਗਿਆ ਹੈ। ਤੇ ਇੱਕ ਰਸ ਉਹਦੇ ਨਾਮ ਦੇ ਵਾਜੇ ਸਦਾ, ਬਾਜੇ ਅਨਹਦ ਬਾਣੀ, ਉਹਦੀ ਬਾਣੀ ਦੇ, ਉਹਦੇ ਨਾਮ ਦੇ ਵਾਜੇ ਇੱਕ ਰਸ ਸਦਾ ਵਾਸਤੇ ਉਹਦੇ ਅੰਦਰ ਵੱਜੀ ਜਾ ਰਿਹਾ ਹੈ। ਭਾਵ ਕੀ ਕਿ ਉਹਨੂੰ ਨਾਮ ਦਾ ਰਸ ਸਦਾ ਸਦਾ ਵਾਸਤੇ ਆ ਗਿਆ, ਜੋ ਛੁੱਟਦਾ ਨਹੀਂ ਹੈ, ਉਹ ਹਮੇਸ਼ਾ ਹੀ ਉਹਦੇ ਨਾਲ ਹੈ ਜੀ। ਕਹੋ ਨਾਨਕ ਨਿਹਚਲ ਘਰ ਬਾਂਧਿਓ, ਗੁਰ ਕੀਓ ਬੰਧਾਨੀ। ਹੁਣ ਉਹ ਘਰ ਜਿਹੜਾ ਕਦੀ ਟੁੱਟਣਾ ਨਹੀਂ, ਕਦੀ ਗਵਾਚਣਾ ਨਹੀਂ, ਜਿਹੜਾ ਕਦੀ ਪੁਰਾਣਾ ਨਹੀਂ ਹੋਣਾ, ਜਿਹੜਾ ਕਦੀ ਮੈਥੋਂ ਛੁੱਟਣਾ ਨਹੀਂ, ਹੁਣ ਮੈਨੂੰ ਉਹ ਘਰ ਮਿਲ ਗਿਆ, ਮੇਰਾ ਉਹ ਘਰ ਬਣ ਗਿਆ। ਕਹੋ ਨਾਨਕ ਨਿਹਚਲ ਘਰ ਬਾਂਧਿਓ। ਹੁਣ ਮੈਨੂੰ ਉਹ ਘਰ ਮਿਲ ਗਿਆ ਜਿੱਥੇ ਮੈਂ ਸਦਾ ਵਾਸਤੇ ਸਥਿਰ ਰਹਿਣਾ, ਮੈਂ ਟਿਕਣਾ ਉੱਥੇ, ਮੈਨੂੰ ਫਿਰ ਦੂਜੇ ਥਾਂ ਜਾਣ ਦੀ ਲੋੜ ਨਹੀਂ ਪੈਣੀ, ਨਾ ਉਹ ਘਰ ਪੁਰਾਣਾ ਹੋਣਾ ਹੈ, ਨਾ ਮੈਥੋਂ ਖੁੱਸਣਾ ਹੈ। ਤੇ ਉਹ ਕਿਰਪਾ ਕਿਹਨੇ ਕੀਤੀ ਜੀ? ਕਹੋ ਨਾਨਕ ਨਿਹਚਲ ਘਰ ਬਾਂਧਿਓ। ਤੇ ਘਰ ਕਿਸੇ ਬਣਾਉਂਦਾ ਹੁੰਦਾ ਨਾ, ਕੋਈ ਬਣਾਉਣ ਵਾਲਾ ਹੁੰਦਾ ਨਾ। ਗੁਰ ਕੀਓ ਬੰਧਾਨੀ। ਇਹ ਕਿਰਪਾ ਮੇਰੇ ਗੁਰੂ ਨੇ ਕੀਤੀ ਹੈ, ਇਹ ਸ਼ਬਦ ਨੇ ਕੀਤੀ ਹੈ, ਇਹ ਉਹਦੇ ਨਾਮ ਨੇ ਕੀਤੀ ਹੈ। ਇਹ ਨਿਹਚਲ ਘਰ ਜਿਹੜਾ ਸਦਾ ਸਥਿਰ ਰਹਿਣਾ, ਜਿਹਦੇ 'ਚ ਰਹਿ ਕੇ ਮੇਰੇ 'ਚ ਉਹ ਜੋਤ ਪ੍ਰਗਟ ਹੋ ਗਈ ਹੈ, ਉਹ ਪ੍ਰਕਾਸ਼ ਹੋ ਗਿਆ ਹੈ, ਉਹ ਕਿਰਪਾ ਮੇਰੇ ਗੁਰੂ ਨੇ ਮੇਰੇ ਤੇ ਕੀਤੀ ਹੈ, ਮੇਰੇ ਸ਼ਬਦ ਗੁਰੂ ਨੇ ਮੇਰੇ ਤੇ ਕੀਤੀ ਹੈ। ਮੇਰੇ ਸ਼ਬਦ ਗੁਰੂ ਨੇ ਮੈਨੂੰ ਉਹ ਘਰ ਬਣਾ ਕੇ ਦਿੱਤਾ ਹੈ। ਮੈਂ ਧੰਨਵਾਦੀ ਉਸ ਗੁਰੂ ਦਾ ਵਾਂ, ਮੈਂ ਉਸ ਤੋਂ ਬਲਿਹਾਰੇ ਜਾਨਾ, ਮੈਂ ਤੋਂ ਵਾਰਨੇ ਜਾਨਾ ਜੀ। ਅੱਜ ਦੇ ਸ਼ਬਦ ਵਿੱਚ ਜਿੰਨਾ ਕੁ ਸਾਨੂੰ ਪਾਤਸ਼ਾਹ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਗੁਰੂ ਇਹ ਵੀ ਸਾਡੇ ਤੇ ਬਖਸ਼ਿਸ਼ ਕਰਨ, ਸਾਨੂੰ ਸਮਝ ਆ ਜਾਵੇ। ਅਸੀਂ ਆਪਣਾ ਦੁੱਖ ਸੁੱਖ ਉਹਨੂੰ ਸੁਣਾਈਏ, ਉਹਦੇ ਅੱਗੇ ਬੇਨਤੀਆਂ ਕਰੀਏ। ਜਦੋਂ ਉਹਦੇ ਅੱਗੇ ਬੇਨਤੀਆਂ ਕਰਾਂਗੇ ਤਾਂ ਉਹ ਸੁਣੇਗਾ। ਗੁਰੂ ਪਾਤਸ਼ਾਹ ਕਿਰਪਾ ਕਰਨ ਸਾਡੇ ਸਾਰਿਆਂ ਦੇ ਉੱਤੇ, ਸਾਨੂੰ ਇਹ ਸਮਝ ਆ ਜਾਵੇ ਜੀ ਵੀ ਸਾਡਾ ਉਹ ਹੈ ਤੇ ਉਹਦੇ ਨਾਲ ਹੀ ਸਾਡੀ ਜਿਹੜੀ ਆ ਹਾਲਤ ਚੰਗੀ ਹੋਣੀ ਹੈ। ਤਉ ਬਿਧ ਨੀਕੀ ਖਟਾਨੀ, ਉਹ ਜਿਹੜੀ ਹਾਲਤ ਸਾਡੀ ਉਹਦੇ ਨਾਲ ਮਿਲ ਕੇ ਹੋਣੀ ਹੈ। ਅਸੀਂ ਸਾਰੇ ਉਹਦੇ ਅੱਗੇ ਅਰਦਾਸਾਂ ਬੇਨਤੀਆਂ ਕਰੀਏ। ਰਾਤ ਦਿਵਸ ਕੇ ਕੂਕਨੈ, ਕਬਹੂ ਕੇ ਸੁਨੇ ਪੁਕਾਰ। ਰਾਤ ਦਿਵਸ ਕੂਕਦਿਆਂ ਕੂਕਦਿਆਂ, ਅਰਦਾਸਾਂ ਬੇਨਤੀਆਂ ਕਰਦਿਆਂ ਉਹ ਜ਼ਰੂਰ ਸੁਣੇਗਾ ਜੀ। ਇੰਨਾ ਹੀ ਕਹਿੰਦਾ ਦਾਸ ਖਿਮਾ ਦਾ ਜਾਚਕ ਹੈ। ਬੇਅੰਤ ਭੁੱਲਾਂ, ਬੇਅੰਤ ਭੁੱਲਾਂ ਦਾਸ ਕੋਲੋਂ ਗੁਰੂ ਦੇ ਸ਼ਬਦ ਨੂੰ ਵਿਚਾਰਦਿਆਂ ਹੋਈਆਂ ਨੇ। ਗੁਰੂ ਪਾਤਸ਼ਾਹ ਤੇ ਸੰਗਤ ਬਖਸ਼ਣਯੋਗ ਹੈ। ਉਮੀਦ ਕਰਦਾ ਖਿਮਾ ਕਰੋਗੇ, ਅੱਗੇ ਤੋਂ ਅਸੀਸ ਬਖਸ਼ੋਗੇ, ਦਾਸ ਨੂੰ ਬੋਲਣ ਦੀ ਜਾਚ ਆਵੇ। ਆਓ ਜੀ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।